ਬਾਕੀ ਮਹਾਰਾਜ ਫਿਰ ਗੱਲਾਂ ਉਹਨਾਂ ਦੀਆਂ ਜਿਹੜੀ ਵਿੱਚ ਕੱਲੀ ਕੱਲੀ ਗੱਲ ਉਹ ਵਿੱਚ ਵਾਲੀ ਦੇ।
ਗੁਰੂ ਸਾਹਿਬ ਨੇ ਗੱਦੀ ਕਿਉਂ ਗ੍ਰੰਥ ਸਾਹਿਬ ਨੂੰ ਦਿੱਤੀ, ਕਿਹੜੀ ਗੱਲ ਤੋਂ? ਕਦੇ ਪਹੁੰਚ ਗਏ, ਬਹੁਤ ਲੋਕਾਂ ਨੂੰ ਹੈਰਾਨਗੀ ਦੀ ਗੱਲ ਹੋਈ। ਲੋਕ ਜਿਹੜਾ ਸੁਣੇ ਨਾਨਕ ਡੁੱਬ ਗਿਆ, ਨਾਨਕ ਪਿੰਡਾਂ ਦੇ ਪਿੰਡ ਦਰ ਆ ਗਏ ਉੱਥੇ ਦੇਖਣ। ਭੂਆ ਨਾਨਕੀ, ਬੇਬੇ ਨਾਨਕੀ ਨੂੰ ਭਾਈ ਲੋੜ ਆਏ ਆਪਣੇ ਆਪਣੇ ਵਿਚਾਰਾਂ ਦੇ ਦੁਆਰ, ਨਾਲੇ ਤਾਂ ਆ ਕੇ ਸੋਚਦੇ ਵਾਂਗੂ ਤੇ ਨਾਲੇ ਉਹ ਮੇਲੇ ਵਾਲੀ ਬੜਾ ਮੇਲਾ ਆਲੇ ਦੁਆਲੇ ਦਾ, ਜਿਹੜਾ ਸੁਣੇ ਉਹੀ ਤੁਰ ਨੂੰ ਬਈ ਨਾਨਕ ਡੁੱਬ ਗਿਆ ਬਈ ਚ। ਤੇ ਫਿਰ ਤੀਏ ਦਿਨ ਆ ਕੇ ਉੱਥੇ ਫਿਰ ਬੈਠ ਗਏ। ਫਿਰ ਉਦੋਂ ਦੀ ਚੰਬ ਹੋ ਗਈ, ਮੇਲਾ ਬਹੁਤਾ ਭਰਨ ਲੱਗ ਗਿਆ। ਉਹ ਲਾਇਓ ਕਹਿੰਦੇ ਨਾਨਕ ਆ ਗਿਆ। ਉਹ ਜਿਹਨੇ ਸੁਣਿਆ ਉਹੀ ਤੁਰ ਪਿਆ, ਮੇਲਾ ਲੱਗਣ ਭਰਨ ਲੱਗ ਗਿਆ ਉੱਥੇ ਸੁਣ ਕੇ ਹੀ। ਫਿਰ ਉਹਨਾਂ ਨੇ ਬਣਾਈ ਭਾਈ ਆਹ ਚੀਜ਼ ਲਿਆਂਦੀ ਆ ਸੱਚਖੰਡ ਚ ਮਰਦ ਲੋਕ ਦੇ ਜੀਵਾਂ ਵਾਸਤੇ। ਖਰਨੀ ਦਾ ਤੁਹਾਡੇ ਵੀ ਲਿਸਟ ਬਣਾ ਗਿਆ ਕੱਲਿਆਂ ਨੂੰ, ਪਰ ਮਰਦ ਲੋਕ ਦੇ ਜੀਵਾਂ ਵਾਸਤੇ ਉਹਨੇ ਲਿਆ ਕੇ ਦਿੱਤੀ, ਦੇਹਧਾਰੀਆਂ ਵਾਸਤੇ। ਐ ਤਾਂ ਪਤਾ ਨਹੀਂ ਲਿਖੀ ਤੁਹਾਡੇ ਨਾਂ ਕਰਕੇ ਹੋਵੇ, ਦਸ ਕਰ ਗਿਆ ਹੋਵੇ, ਤੁਹਾਡੇ ਹੀ ਨਾਂ ਹੱਕ 'ਚ ਕਰ ਗਿਆ ਹੋਵੇ ਸਭ, ਇਹ ਤਾਂ ਤੁਹਾਨੂੰ ਪਤਾ ਹੋਣਾ। ਫਿਰ ਉਹਨਾਂ ਨੇ ਸੁਣਾਏ ਭਾਈ ਆਹ ਚੀਜ਼ ਲੈਂਦੇ ਆ ਕਲਯੁਗ ਦੇ ਜੀਵਾਂ ਦੇ ਆਧਾਰ ਵਾਸਤੇ, ਕਲ ਜੀਵਾਂ ਦਾ ਆਧਾਰ ਹੋਣ ਵਾਸਤੇ ਅਸੀਂ ਆਹ ਸੱਚਖੰਡ ਚੋਂ ਲੈਣਾ। ਧੁਰ ਕੀ ਬਾਣੀ ਧੁਰ ਆਏ ਜਿਹਨੇ ਸਗਲੀ ਚਿੰਤ ਮਿਟਾਈ। ਉਹ ਫਿਰ ਤੇ ਬੋਲਦੇ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੇ ਸੋਚ ਨਾ ਹੋਵਈ ਜੇ ਸੋਚਾਂ ਲੱਖ ਵਾਰ, ਚੁੱਪਿਆਂ ਚੁੱਪ ਨਾ ਹੋਵਈ ਜੇ ਲਾਰੇ ਵਾਕਾਂ ਵਿੱਚ ਕੇ ਮਨ ਭੱਜਿਆ ਲੈ ਰਹੇ ਲੋ ਭੁੱਖਿਆਂ ਭੁੱਖ ਨਾ ਉਤਰੇ। ਕਹਿੰਦੇ ਭੁੱਖਿਆਂ ਦੇ ਭੁੱਖ ਉਤਰਨ ਵਾਲੀ ਕਹਾਣੀ ਉਹ ਕੋਈ ਕਿਸੇ ਵੀ ਚੀਜ਼ ਨਾਲ ਉਤਰਨ ਵਾਲੀ ਤੁਹਾਡੇ ਜੀਵਾਂ ਦੀ ਭੁੱਖ ਦੇ ਦਿਓ ਸਭ ਕੁਛ ਤੇਰੀ ਭੁੱਖ ਉਤਰ ਜੂ, ਖਵਾ ਦਿਓ ਸਭ ਕੁਛ ਤੁਹਾਡੀ ਭੁੱਖ ਉਤਰ ਜੂਗੀ। ਕਿਸੇ ਵੀ ਚੀਜ਼ ਨਾਲ ਤੁਹਾਡੀ ਭੁੱਖ ਉਤਰਨ ਵਾਲੀ ਗੁਰੂ ਸਾਹਿਬ ਦੇ ਕੇ ਗਏ। ਭੁੱਖਿਆਂ ਭੁੱਖ ਨਾ ਉਤਰੇ, ਕਹਿੰਦੇ ਭੁੱਖਾਂ ਦੀ ਭੁੱਖ ਉਤਰਨ ਵਾਲੀ ਕਹਾਣੀ ਉਹ ਕੋਈ ਨਹੀਂ। ਸੱਚੀ ਗੱਲ ਹੈ ਇਹ, ਠੀਕ ਲਿਖ ਕੇ ਕਹਿੰਦੇ ਗੁਰੂ ਸਾਹਿਬ, ਕੋਈ ਗਲਤੀ ਤਾਂ ਨਹੀਂ ਪਾ ਗਏ, ਗਲਤ ਤਾਂ ਨਹੀਂ ਇਹ ਸ਼ਬਦ ਲਿਖੇ ਗਏ। ਤਾਂ ਤੁਸੀਂ ਭੁੱਖੇ ਲੋਕ ਹੋ, ਐਸੇ ਨਹੀਂ ਕਿ ਦਿੰਦਾ ਭੁੱਖੀ, ਜਾਂ ਕਹਿ ਦਿਓ ਭੁੱਖੇ ਪਹਿਲਾਂ ਲੈਣਗੇ ਜਾਂ ਸਾਤੋਂ ਗਾਹਾਂ ਆਉਣੇ ਨੇ ਭੁੱਖੇ, ਫਿਰ ਵੀ ਠੀਕ ਹੈ। ਨਹੀਂ ਤੁਸੀਂ ਭੁੱਖੇ ਲੋਕ ਜਿੰਨੇ ਵੀ ਦੇਹਧਾਰੀ ਹੋ, ਭੁੱਖਿਆਂ ਭੁੱਖ ਨਾ ਉਤਰੇ। ਜੇ ਕਹਿੰਦੇ ਬੰਨਾ ਪੁਰੀਆ ਪਰ ਹੋਰ ਵੀ ਖੰਡਾਂ ਬ੍ਰਹਮੰਡਾਂ ਨੇ ਤੂੰ ਦੇ ਦਈਏ ਚੀਜ਼ਾਂ ਤਾਂ ਵੀ ਭੁੱਖ ਉਤਰਨ ਵਾਲੀ ਨਹੀਂ, ਉਤਰਨ ਵਾਲੀ ਭੁੱਖ ਹੈ ਨਹੀਂ। ਗੁਰਮੰਤਰ 'ਚ ਲਿਖਿਆ ਹੋਇਆ ਹੈ, ਜਿਹਨੂੰ ਧੁਰ ਕੀ ਬਾਣੀ ਕਹਿੰਦੇ, ਧੁਰ ਦੀ ਬਾਣੀ 'ਚ ਲਿਖਿਆ ਬਈ ਭੁੱਖਿਆਂ ਦੀ ਭੁੱਖ ਉਤਰਨ ਵਾਲੀ ਕੋਈ ਕਹਾਣੀ ਨਹੀਂ, ਕਿਸੇ ਵੀ ਚੀਜ਼ ਨਾਲ ਉਤਰਨ ਵਾਲੀ ਨਹੀਂ। ਜੇ ਬ੍ਰਹਮੰਡਾਂ ਖੰਡਾਂ ਦੀਆਂ ਵੀ ਚੀਜ਼ਾਂ ਦੇ ਆਏ ਖੰਡ ਦੀ ਤਾਂ ਕਹਿ ਤਾਂ ਵੀ ਭੁੱਖ ਉਤਰਨ ਵਾਲੀ ਕੋਈ। ਜੇ ਤੁਹਾਨੂੰ ਹੋਰ ਖੰਡ ਮਿਲ ਜਾਣ ਰੱਜ ਜਾਓਗੇ, ਜੇ ਦੂਸਰੇ ਖੰਡ ਮਿਲ ਜਾਣ ਰੱਜ ਹੋ ਜਾਓਗੇ। ਰੱਜਣ ਵਾਲੀ ਤਾਂ ਕਹਾਣੀ ਉਹ ਕੋਈ ਨਹੀਂ। ਭੁੱਖਿਆਂ ਬਾਰੇ ਤਾਂ ਬਹੁਤ ਬੜੀ ਬਾਤ ਲਿਖ ਕੇ ਗਏ ਨੇ। ਭੁੱਖਿਆਂ ਦੀ ਕਹਿੰਦੇ ਭੁੱਖ ਉਤਰਨ ਵਾਲੀ ਕੋਈ 700-700 ਸਾਲ ਪਹਿਲਾਂ, ਥੋੜੇ ਜਿਹੇ ਦਿਨਾਂ ਦੀ ਨਹੀਂ, 10 ਸਾਲ ਦੇ ਮਹੀਨੇ ਦਾ 200-400 ਸਾਲ ਦੀ ਹੈ, ਤੇ 700-800 ਸਾਲ ਪਹਿਲਾਂ ਲਿਖ ਗਏ ਨੇ ਭੁੱਖਿਆਂ ਦੇ ਬਾਰੇ। ਉਹਨੂੰ ਉੱਥੇ ਪਤਾ ਲੱਗਿਆ, ਉਹਨਾਂ ਨੇ ਦੇਖਿਆ ਹੋਣਾ ਕਿ ਆਹ ਭੁੱਖੇ ਲੋਕ ਨੇ ਜਿਹੜੇ ਆਉਣੇ ਨੇ, ਤਾਂ ਲਿਖਤਾ ਗੁਰਮੰਤਰ ਦੇ ਵਿੱਚ ਲਿਖਿਆ ਨਾਲ। ਫਿਰ ਅੱਗੇ ਬਹੁਤ ਸੋਹਣਾ ਲਿਖ ਕੇ ਗਏ ਨੇ, ਜਿਵੇਂ 10 ਨੰਬਰੀਆਂ ਦੀ ਲਿਸਟ ਬਣਾਈ ਜਾਂਦੀ ਹੈ, ਥਾਣੇ 'ਚ ਲੱਗ ਜਾਂਦੀ ਹੈ। ਅੱਗੇ ਬਹੁਤ ਸੋਹਣੀ ਲਿਸਟ ਬਣਾ ਕੇ ਪੜ੍ਹ ਕੇ ਦੇਖੋ, ਮਾਰ ਕੇ ਦੇਖੋ ਨਿਗਾਹ। ਅਗਲੀ ਲਿਸਟ ਇੱਕ ਲਿਖ ਲਿਆ, ਇੱਕ ਪੌੜੀ ਲਿਸਟ ਬਣਾ ਗਏ ਨੇ ਸਭ। ਸ਼ੰਖ ਮੂਰਖ ਅੰਧ ਘੋਰ, ਆਪ ਕਿਹੜੀਆਂ ਚੋਂ? ਸ਼ੰਖ ਮੂਰਖ ਅੰਧ ਘੋਰ, ਸ਼ੰਖ ਚੋਰ ਹਰਾਮ ਖੋਰ। ਇਹਨਾਂ ਚੋਂ ਆਪਾਂ ਤਾਂ ਨਹੀਂ ਹੈ ਇਸ ਲਿਸਟ ਦੇ ਵਿੱਚ। ਇਹ ਧੁਰ ਦੀ ਬਾਣੀ 'ਚ ਲਿਸਟ ਲਾਈ ਹੈ ਗੁਰੂ ਨਾਨਕ ਦੇਵ ਜੀ ਨੇ, ਮਾਰ ਕੇ ਦੇਖੋ ਨਿਗਾਹ। ਮੂਰਖ ਤੋਂ ਤੁਰੇ ਸ਼ੰਖ ਮੂਰਖ ਅੰਧ ਘੋਰ, ਅਸੀਂ ਕਿਹੜੇ ਜੀਵਾਂ ਚੋਂ ਜੀਵ ਹੈ, ਕਿਹੜੇ ਖਿਆਲਾਂ ਦੇ ਜੀਵ ਹੈ? ਸ਼ੰਖ ਮੂਰਖ ਅੰਧ ਘੋਰ, ਸ਼ੰਖ ਚੋਰ ਹਰਾਮ ਖੋਰ। ਸ਼ੰਖ ਚੋਰ ਬਈ ਬੜਾ ਹਰਾਮ ਖੋਰ ਹੈ ਬੰਦਾ, ਬੜੇ ਹਰਾਮ ਖੋਰ ਬੰਦੇ। ਆਪ ਕਿਹੜਿਆਂ ਚੋਂ? ਸ਼ੰਖ ਮੂਰਖ ਅੰਧ ਘੋਰ, ਸ਼ੰਖ ਚੋਰ ਹਰਾਮ ਖੋਰ, ਸ਼ੰਖ ਅਮਰ ਕਰ ਜਾਏ ਜੋਰ। ਸੰਗੜ ਬਦਤਿਆ ਕਮਾਏ, ਸ਼ੰਖ ਪਾਪੀ ਪਾਪ ਕਰ ਜਾਏ, ਸ਼ੰਖ ਕੂੜ ਅਰ ਕੂੜ ਫਿਰੈ, ਝੂਠ ਬੋਲਣ ਵਾਲੇ, ਝੂਠ ਮਗਰ ਲੱਗਣ ਵਾਲੇ, ਝੂਠ ਮਗਰ ਲਾਉਣ ਵਾਲੇ, ਕੂੜ ਅਰ ਕੂੜ ਫਿਰੈ, ਕੂੜ ਦੇ ਮਗਰ ਤੁਰਨਾ, ਕੂੜ ਮਗਰ ਲਾਉਣ ਵਾਲੇ। ਆਪ ਕਿਹੜਿਆਂ ਚੋਂ? ਕੂੜ ਤੋਂ ਬਾਹਰੋਂ।
ਸੰਖ ਕੂੜ ਅਰ ਕੂੜ ਹੋਵੇ ਸੰਖ ਮਲੇਛ ਮਲ ਭਾਖਾ। ਇਹ ਤੋਂ ਬਾਅਦ ਮਲੇਛਾਂ ਨੇ ਆਉਣਾ, ਉਹਨਾਂ ਨੇ ਸਾਨੂੰ ਮਾਰਨਾ ਹੀ ਮਾਰਨਾ। ਮਲੇਛ ਨਾਲ ਮੁਸਲਮਾਨਾਂ ਨੇ ਆਉਣਾ। ਇਹ ਤੋਂ ਬਾਅਦ ਮਲੇਛ ਮਲ ਭਾਖਾ, ਦੂਸਰੇ ਦੀ ਖੋ ਕੇ ਉਹਨਾਂ ਨੇ ਤੁਹਾਨੂੰ ਮਾਰਨਾ ਹੀ ਮਾਰਨਾ, ਇੱਕ ਵੀ ਭੋਰਾ ਰਹਿਮ ਨਹੀਂ ਕਰਨਾ ਤੁਹਾਰੇ ਲੋਕਾਂ ਤੇ। ਆ ਜਿਹੜੇ ਵਿੱਚ ਨੇ ਇਹਨਾਂ ਨਹੀਂ ਲੱਗ ਜਾਣਾ ਤੁਹਾਨੂੰ ਮਾਰਨ। ਸੰਖ ਮਲੇਛ। ਇਹ ਤੋਂ ਬਾਅਦ ਪਹਿਲਾਂ ਤਾਂ ਸਭ ਤੋਂ ਉਹਨਾਂ ਨੇ ਸਟੋਰੀ ਤੋਰੀ ਆ ਇੱਥੋਂ ਸੰਖ ਮੂਰਖ ਅੰਧਘੋਰ। ਸੰਖ ਮੂਰਖਾਂ ਦੀ ਤੋਰੀ ਹੈ, ਮੂਰਖਾਂ ਤੋਂ ਤੋਰੀ ਇੱਕ ਜਾਣੀ ਉਹ ਲਿਖ ਗਏ ਜਿਹਨੂੰ ਅਸੀਂ ਕਹਿੰਦੇ ਹਾਂ ਪੌੜੀ। ਸੰਖ ਮੂਰਖ ਅੰਧਘੋਰ, ਤੇ ਅੰਧਘੋਰ ਜਿਨ੍ਹਾਂ ਨੂੰ ਕੁਛ ਇਹਨਾਂ ਅੱਖਾਂ ਨਾਲ ਦੀਂਹਦਾ ਨਹੀਂ, ਭਲਾਈ ਗੱਲ ਭਲੀ ਗੱਲ ਸੋਚ ਹੈ ਨਹੀਂ ਇਹਨਾਂ ਅੱਖਾਂ 'ਚ ਮਨ 'ਚ, ਉਹਨੂੰ ਕਹਿੰਦਾ ਅੰਧਘੋਰ ਜੀਵ ਆ ਬਈ, ਇਹ ਬਹੁਤ ਬੁਰਾਈ ਤੇ ਹੈ, ਬੁਰਾ ਕਰਨ ਤੇ ਹੈ, ਬੁਰਾ ਕਰਾਉਣ ਤੇ ਹੈ। ਉਹ ਅੰਧਘੋਰ ਜੀਵ ਨੇ ਇਸ ਦੇ ਲਿਸਟ ਦੇ ਦਾ। ਸੰਖ ਮੂਰਖ ਅੰਧਘੋਰ ਸੰਖ ਚੋਰ, ਸੰਖਾਂ ਹੀ ਕਹਿੰਦੇ ਚੋਰ ਨੇ। ਸੰਖ ਚੋਰ ਹਰਾਮ ਖੋਰ, ਹਰਾਮਖੋਰੀ ਕਰਨ ਵਾਲਾ ਬਈ ਬੜਾ ਬੰਦਾ ਹਰਾਮਖੋਰ ਆ। ਆਪ ਕਿਹੜਿਆਂ ਚੋਂ? ਸੰਖ ਫਿਰ ਅਮਰ ਕਰ ਜਾਏ ਜੋਰ, ਫਿਰ ਆਹ ਅੱਗੇ ਅਮਰ ਕਹਿੰਦੇ ਜੋਰ ਕਰਨ ਵਾਲੇ ਧੱਕੇ ਨਾਲ ਚਲੋ ਓਏ ਉਹਨੂੰ ਦਵਾ ਦਿਓ। ਅਮਰ ਦਾ ਅਰਥ ਜ਼ੋਰ ਦਾ ਅਰਥ ਧੱਕਾ, ਜ਼ੋਰ ਕਿਹਨੂੰ ਕਹਿੰਦੇ ਬਈ ਧੱਕਾ ਕਰਦਾ, ਧੱਕੇ ਕਰਨ ਵਾਲੇ। ਫਿਰ ਕਹਿੰਦੇ ਸੰਖ ਗਲ ਵੱਢ ਹੱਤਿਆ ਕਰ, ਸੰਖ ਗਲ ਵੱਢਣ ਵਾਲੇ, ਸੰਖ ਪਾਪੀ ਪਾਪ ਕਰ ਜਾਏ। ਇਸ ਜੀਵ ਦੀ ਲਿਸਟ ਜਦੋਂ ਲਿਸਟ ਤੇ ਮਾਰੀ ਨਿਗਾਹ ਪਾਪੀਆਂ ਚ ਨਿਕਲੀ। ਆਪ ਦੀ ਕਿਹੜੀ ਲਿਸਟ ਬਣੀ ਹੋਈ ਹੈ? ਆਪ ਜੀਵਨ ਦੀ ਕੌਣ ਸੀ ਲਿਸਟ ਦੇ ਵਿੱਚ ਆਏ ਹੋਏ? ਖਾਣੇ 'ਚ ਲੱਗੀ ਹੋਈ ਹੈ, ਦਰਗਾਹ ਦੀ ਗੁਰਬਾਣੀ ਦੇ ਵਿੱਚ ਲੱਗੀ ਹੋਈ ਹੈ ਇਹ ਲਿਸਟ ਇਹਨਾਂ ਜੀਵਾਂ ਦੀ ਹੈ ਜਾਂ ਹੋਰ ਵੀ ਕਿਸੇ ਦਾ ਆਮ ਖਾਸ ਬਾਣੀ 'ਚ ਨਹੀਂ ਹੈ। ਆਪ ਕਿਹੜਿਆਂ ਦੇ ਵਿੱਚੋਂ ਰਹਿਣ ਵਾਲੇ ਆ, ਕਿਹੜਿਆਂ ਭਗਤਾਂ ਚੋਂ ਭਗਤ ਹੋ, ਕਿਹੜਿਆਂ ਵਾਹਿਗੁਰੂ ਦੇ ਪਿਆਰਿਆਂ ਚੋਂ ਪਿਆਰੇ। ਸੰਖ ਮੂਰਖ ਅੰਧਘੋਰ, ਹੁਣ ਇਹੀ ਚੱਲ ਰਹੇ ਨੇ ਜ਼ਿਆਦੇ। ਸੰਖ ਚੋਰ ਹਰਾਮ ਖੋਰ, ਇਹ ਲੜੀ ਪਹਿਲਾਂ ਲੱਗੀ ਹੋਈ ਲੱਗਣੀ ਹੈ, ਇਹ ਲੜੀ ਹੁਣ ਲੱਗੀ ਹੋਈ ਹੈ। ਆਪ ਕਿਹੜੇ ਹਿਸਾਬ ਦੇ ਨਾਲ ਬੰਦੇ? ਸੰਖ ਮੂਰਖ ਅੰਧਘੋਰ, ਸੰਖ ਚੋਰ ਹਰਾਮ ਖੋਰ, ਸੰਖ ਅਮਰ ਕਰ ਜਾਏ ਜੋਰ, ਸੰਖ ਗਲ ਵੱਢ ਹੱਤਿਆ ਕਮਾਏ, ਸੰਖ ਪਾਪੀ ਪਾਪ ਕਰ ਜਾਏ, ਸੰਖ ਕੂੜ ਅਰ ਕੂੜ ਫਰਾਹੇ, ਝੂਠ ਬੋਲਣ ਵਾਲੇ, ਝੂਠ ਮਗਰ ਲੱਗਣ ਵਾਲੇ, ਝੂਠ ਮਗਰ ਲਾਉਣੇ ਵਾਲੇ। ਸੰਖ ਕੂੜ ਅਰ ਕੂੜ ਫਰਾਹੇ, ਸੰਖ ਮਲੇਛ ਮਲ ਭਖਾ। ਮਲੇਛ ਨਾ ਮੁਸਲਮਾਨਾਂ ਨੇ ਕਹਿੰਦੇ ਮਲ ਭਖ ਦੂਏ ਨੂੰ ਦਬਾ ਕੇ ਖਾਣਾ, ਮਾਰਨਾ ਹੀ ਮਾਰਨਾ। ਸੰਖ ਨਿੰਦਕ ਸਿਰ ਕਰ ਹੀ ਭਾਰ, ਨਾਨਕ ਨੀਚ ਕਹੇ ਵਿਚਾਰ। ਤੇਰੇ ਮੈਂ ਨੀਚੋਂ ਪੁਰਸ਼ੋਂ ਕੇ ਵਿਚਾਰ ਕਹੇ, ਅਧਮ ਪੁਰਸ਼ੋਂ ਕੇ।
ਨਾਨਕ ਨੀਚ ਕਹੇ ਵਿਚਾਰ, ਵਾਰਿਆ ਨਾ ਜਾਵਾ ਏਕਾ ਬਾਰ। ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਆਪ ਕਿਹੜੇ ਵਿਚਾਰਾਂ ਦੇ ਬੰਦੇ ਹੋ? ਕਿਆ ਆਪ ਦੇ ਮਨਾਂ 'ਚ ਕਿਆ ਵਿਚਾਰ ਨੇ? ਆਪ ਕੇ ਕਿਆ ਵਿਚਾਰ ਨੇ ਗਿਆਨੀ ਜੀ? ਕਿਹਾਂ ਪਾਸੇ ਨੂੰ ਜਾ ਰਹੇ ਨੇ, ਕਿੱਧਰ ਨੂੰ ਲਿਜਾ ਰਹੇ ਹੋ ਹੋਰਾਂ ਨੂੰ ਵੀ ਨਾਲ ਲਾ ਕੇ? ਆਪ ਦੇ ਵਿਚਾਰ ਦੱਸੋ, ਤੁਸੀਂ ਸੁਆਮੀ ਹੋ, ਮਹਾਤਮਾ ਲੋਕ ਹੋ, ਆਪ ਦੇ ਕਿਆ ਵਿਚਾਰ ਨੇ ਆਪਣੇ ਵਾਸਤੇ? ਨਾਥ ਲੋਕ ਨੂੰ ਛੱਡੋ, ਘਰ ਨੂੰ ਛੱਡੋ, ਆਪਣੇ ਵਾਸਤੇ ਕਿਆ ਵਿਚਾਰ ਨੇ? ਆਪਣੇ ਉਧਾਰ ਵਾਸਤੇ ਕਿਆ ਵਿਚਾਰ ਨੇ ਆਪ ਲੋਕਾਂ? ਆਪਣੇ ਆਪਣੇ ਉਧਾਰ ਵਾਸਤੇ ਹੈਗੇ ਵਿਚਾਰ ਤੁਹਾਰੇ ਲੋਕਾਂ ਕੋਲ ਕਿ ਨਹੀਂ? ਹੈ ਨਹੀਂ ਜਾਣੀ। ਇਹਦਾ ਮਤਲਬ ਨਾ ਜਵਾਬ ਦਾ ਤਾਂ ਅਰਥ ਇਹ ਵੀ ਹੈ ਨਹੀਂ। ਜਿਸ ਗੱਲ ਦਾ ਜਵਾਬ ਨਾ ਮੂਹਰੇ ਵੱਲੋਂ ਉਹਨੂੰ ਸਮਝ ਲਓ ਹੈ ਨਹੀਂ, ਉਹ ਇਹੋ ਜਿਹੇ ਬੰਦੇ ਹੈ ਨਹੀਂ, ਠੀਕ ਹੈ ਨਹੀਂ। ਉਹ ਜਿਵੇਂ ਮੈਂ ਕਹਿ ਰਿਹਾ, ਚੁੱਪ ਦਾ ਅਰਥ ਤੁਸੀਂ ਕੀ ਲਾਓਗੇ? ਅਸੀਂ ਸਾਰੇ ਚੁੱਪ ਹੋ ਜਾਂਦੇ, ਬੈਠੇ ਰਹੀਏ, ਤੁਸੀਂ ਕਿਆ ਅਰਥ ਲਾ ਲਓਗੇ ਵੀ ਬਾਵੇ ਕੋਲੇ ਕੁਛ ਨਹੀਂ, ਜਾ ਕਹੀ ਜਾਓਗੇ ਮੈਂ ਬਾਬਾ ਦੇਖਿਆ ਓਏ, ਇਹੋ ਜਿਹੇ ਬਹੁਤ ਬਾਵੇ ਦੇਖੇ, ਥੋੜੇ ਵੀ ਨਹੀਂ, ਥੋੜੇ ਜਿਹੇ ਵੀ ਨਹੀਂ ਕਹਿੰਦੇ, ਇੱਕ ਦੋ ਵੀ ਨਹੀਂ ਕਹਿੰਦੇ, ਬਹੁਤ ਜ਼ਿਆਦੇ। ਕਦ ਜੰਮੀ ਕਦ ਸਵਰਗ ਨਾਲ 20-20 30-30 ਸਾਲ ਦੇ ਵਿੱਚ ਜਿਹੜੇ ਆ ਬੈਠੇ, ਇਹ ਜੇ ਵੀ ਕਹਿੰਦੇ ਬਹੁਤ ਮਹਾਤਮਾ ਦੇਖੇ ਓਏ, ਉਹ ਕਿੱਥੇ ਮਿਸਲ ਕਦ ਜੰਮੀ ਕਦ ਸਵਰਗਾਂ ਨੂੰ ਚਲੀ ਗਈ, ਤੇ ਕਦੋਂ ਜੰਮੇ ਕਦ ਸਵਰਗਾਂ 'ਚ ਵੀ ਜਾ ਵੜੇ ਯਾਰ। ਆਹ ਨਹੀਂ ਅਕਲ ਚ ਆਉਂਦੀ ਤੁਹਾਡੇ ਲੋਕਾਂ ਨੂੰ। 70-75 ਦੇ ਹੋ ਗਏ ਤਾਂ ਵੀ ਅਕਲ ਚ ਨਹੀਂ ਆਇਆ। ਆਹ ਭਜਨ ਨਹੀਂ, ਆਹ ਕਹਾਣੀ ਨਹੀਂ ਤੁਹਾਡੇ ਵਾਲੀ ਅਕਲ ਚ ਆਈ ਵੀ ਐਡੀ ਛੇਤੀ ਰੱਬ ਨੂੰ ਪਾ ਲਿਆ। ਤੇ ਸਾਰੇ ਨਹੀਂ ਇੱਕ ਵਾਢੀ ਹੋਈ ਹੁਣ ਤੁਹਾਡੇ ਚ ਕੋਈ ਘੱਟ ਹੈਗਾ? ਜਿਹੜਾ ਘੱਟ ਆ ਉਹ ਬਾਂਹ ਖੜੀ ਕਰੋ। ਹੈ ਕੋਈ ਘੱਟ ਤੁਹਾਰੇ ਲੋਕਾਂ ਚ? ਜੋ ਵੀ ਮਰਦ ਲੋਕ ਚਾਹੇ ਹੋਏ ਹੋ ਵੀ ਕੋਈ ਕੰਮ ਚੱਲਾ ਹੈ ਤੁਹਾਡੇ ਚੋਂ? ਚੁੱਪ ਦਾ ਜਵਾਬ ਤਾਂ ਇਹੀ ਹੈ ਤੇ ਇਹਨਾਂ ਕੋਲ ਹੈ ਨਹੀਂ ਗੱਲ। ਬਸ ਹੋਰ ਚੁੱਪ ਦਾ ਅਰਥ ਕੁਛ ਨਹੀਂ ਬਣਦਾ ਹੁੰਦਾ। ਮੈਂ ਚਾਹੇ ਚੁੱਪ ਦਾ ਅਰਥ ਇਹੀ ਹੈ ਵੀ ਇੱਕ ਸਹੀ ਨਹੀਂ ਹੈਗੀ, ਸਹੀ ਬੰਦੇ ਨਹੀਂ ਹੈ। ਸਹੀ ਬੰਦੇ ਉਹਦਾ ਸਵਾਲ ਦਾ ਜਵਾਬ ਜਦੇ ਦੇ ਦਿੰਦਾ, ਹਾਂਜੀ ਜਾਂ ਨਾ। ਇਹਦਾ ਜਵਾਬ ਨਹੀਂ ਦਿੰਦਾ, ਠੀਕ ਹੈ ਸਮਝ ਲਓ ਨੂੰ, ਆਪਣੇ ਆਪੇ ਅੰਦਾਜ਼ਾ ਲਾ ਲਓ।
ਅੱਛਾ, ਭਜਨ ਕਿਹੜਾ ਵੱਧ ਕਰਦਾ ਤੁਹਾਡੇ ਚੋਂ ਵਾਹਿਗੁਰੂ ਦਾ? ਵਾਹਿਗੁਰੂ ਵਾਹਿਗੁਰੂ ਕਰਨ ਵਾਲਾ ਹੈ ਤੁਹਾਰੇ ਲੋਕਾਂ 'ਚ? ਹੈਗਾ ਕੋਈ? ਬਾਂਹ ਖੜੀ ਕਰੋ ਫਿਰ, ਜਿਹੜਾ ਵੀ ਤੁਹਾਡੇ ਚੋਂ ਵਾਹਿਗੁਰੂ ਵਾਹਿਗੁਰੂ ਕਰਦਾ ਸਵੇਰੇ ਹੱਥ ਕਰਦਾ ਕੋਈ? ਕਰਦਾ ਨਹੀਂ। ਫਿਰ ਇਹਦਾ ਮਤਲਬ ਚੁੱਪ ਦਾ ਅਰਥ ਤਾਂ ਇਹੀ ਹੈ। ਮੈਂ ਕਹੇ ਤੇ ਹਾਂ ਨਾ ਤਾਂ ਕਹੋ, ਸਵਾਲ ਦਾ ਜਵਾਬ ਆ ਗਿਆ। ਚੁੱਪ ਦਾ ਅਰਥ ਹੈ ਵੀ ਹੈ ਨਹੀਂ, ਭਜਨ ਕਰਨ ਵਾਲੇ ਨਹੀਂ, ਵਾਹਿਗੁਰੂ ਨੂੰ ਮੰਨਣ ਵਾਲੇ ਨਹੀਂ ਹੈਗੇ। ਇਥੋਂ ਨਹੀਂ ਚੱਲਦਾ ਵਾਹਿਗੁਰੂ ਨੂੰ ਮੰਨਣ ਵਾਲੇ ਤੁਸੀਂ ਲੋਕ ਆਏ ਨਹੀਂ, ਅਕਾਲ ਪੁਰਖ ਨੂੰ ਮੰਨਣ ਵਾਲੇ ਤੁਸੀਂ ਜੀਵ ਆਏ ਨਹੀਂ। ਹੈਗਾ ਕੋਈ ਤੁਹਾਡੇ ਚੋਂ ਅਕਾਲ ਪੁਰਖ ਨੂੰ ਮੰਨਣ ਵਾਲਾ? ਬੜੀ ਚੁੱਪ ਧਾਰੀ ਹੈ। ਬਹੁਤਾ ਖਿਆਲ ਉਹਦੇ ਹੋ ਗਿਆ। ਉਹ ਬਸ ਗੁਰੂ ਸਾਹਿਬ ਦੇ ਕੇ ਸੰਖ ਮੋਹਨ ਲਿਵ ਲਾਏ ਤਾਰ, ਕਿਤੇ ਮੋਹਨ ਲਿਵ ਲਾਉਣ ਵਾਲੇ ਤਾਂ ਨਹੀਂ ਹੈਗੇ ਤੁਸੀਂ ਲੋਕ ਨਾ, ਹੈ ਨਹੀਂ। ਚਲੋ ਆਪਾਂ ਸੁਭਾਵਕ ਧਰਮ ਵਾਂਗੂ ਗੱਲ ਕਰਦੇ ਹਾਂ। ਹੈ ਤੁਸੀਂ ਵਾਹਿਗੁਰੂ ਦਾ ਨਾਮ ਸਵੇਰੇ ਉੱਠ ਕੇ ਲੈਂਦੇ ਹੋ, ਆਥਣੇ ਲੈਂਦੇ ਹੋ, ਗੱਲ ਕਰ ਕਾਕਾ ਤੇਰੇ ਨਾਲ ਕਰਦੇ, ਕਿਸੇ ਹੋਰ ਨਾਲ ਕਰਨੀ ਯਾਰ। ਇਹ ਗੱਲ ਦਾ ਹਾਂ ਨਾ ਦਾ ਜਵਾਬ ਦਿਓ, ਜਾਂ ਹਾਂ ਕਦੋਂ ਜਾਂ ਨਾ ਕਦੋਂ ਗੱਲ ਦਾ ਜਵਾਬ ਆ ਗਿਆ। ਇਹ ਤਾਂ ਲੜੀ ਹੋਏ ਹੈ ਜਾਂਦੀ ਦਾ ਸਾਰ ਪੈਣਾ ਇਹੋ ਜਿਹਾ ਜੀਵਾਂ ਵਾਸਤੇ। ਆਹ ਮਿੰਨਾ ਉਹ ਕਹਿੰਦਾ ਯਾਰ ਫਲਾਣਾ ਬੜਾ ਮਿੰਨਾ ਬਚੇ, ਆਹ ਮਿੰਨ ਪੁਣਾ ਬਹੁਤ ਹੋ ਗਿਆ ਸਾਡੇ, ਜੇ ਮੈਂ ਨਹੀਂ ਖੋਲਦੇ ਅੱਖ ਇਹ ਵੀ ਮਿਸਲ, ਉਹ ਫਲਾਣਾ ਬੜਾ ਮਿੰਨਾ, ਉਹ ਤੋਂ ਬਚੇ ਹੋਏ, ਮਿੰਨੇ ਬਹੁਤ ਹੋ ਗਏ ਹੁਣ। ਕੋਈ ਜਵਾਬ ਨਹੀਂ ਗਿਆਨੀ ਜੀ, ਨਾ ਤੂੰ ਦਿੰਦਾ ਨਾ ਤੇਰੇ ਚੇਲੇ ਦਿੰਦੇ। ਜਾਣੀ ਸਾਨੂੰ ਮੂਰਖ ਬਣਾਤਾ ਵੀ ਮਾਰਦਾ ਬਾਬਾ ਜੱਬਾ ਮੈਂ ਤੇ ਮੈਂ ਬਾਣੀ ਮੁਤਾਬਕ ਪੁੱਛ ਰਿਹਾ ਸਾਨੂੰ, ਤੁਸੀਂ ਬਾਣੀ ਦੇ ਮੁਤਾਬਕ ਪੁੱਛ ਰਿਹਾ ਮੈਂ। ਜਾਂ ਕਹਿੰਦੇ ਉਹਦੇ ਚ ਲਿਖਿਆ ਨਹੀਂ ਠੀਕ ਨਹੀਂ, ਮੈਂ ਫਿਰ ਮੰਨ ਲਈ। ਮੈਨੂੰ ਤਾਂ ਮੰਨਣਾ, ਮੈਂ ਤਾਂ ਮੰਨਣਾ ਹੀ ਮੰਨਣਾ। ਜੇ ਤੁਸੀਂ ਸਾਰੇ ਕਦੇ ਗੁਰੂ ਸਾਹਿਬ ਗਲਤ ਲਿਖੇ, ਮੈਂ ਕਦੇ ਮੰਨ ਲੂੰਗਾ ਤੁਹਾਡੀ ਗੱਲ ਨੂੰ, ਫਿਰ ਵੀ ਤੁਹਾਡੀ ਨੂੰ ਮੈਂ ਮੋੜੂ, ਮੈਨੂੰ ਕੀ ਕਰਤਾ ਇਸ ਗੱਲ 'ਚ? ਉਹਦਾ ਜਵਾਬ ਦਿਓ ਯਾਰ, ਗੱਲਾਂ ਕਰਦੇ ਬੰਦੇ ਜੀ। ਹਾਂ ਜੀ ਜਾਂ ਨਾ ਜੀ, ਹਾਂ ਜੀ ਠੀਕ ਹੈ। ਹੈ ਨਹੀਂ ਤੁਸੀਂ, ਮੈਨੂੰ ਤਾਂ ਪਤਾ ਹੈ, ਮੇਰੇ ਕੋਲੋਂ ਹੀ ਭੇਜੀ ਹੋਈ ਹੈ ਯਾਰ। ਮਾਲਕ ਨੇ ਜੀਵ ਮੇਰੇ ਕੋਲੋਂ ਭੇਜੇ ਨੇ, ਮੈਂ ਉੱਥੇ ਮੌਜੂਦ ਸੀ ਜਿੱਥੋਂ ਤੁਸੀਂ ਭੇਜੇ ਗਏ ਹੋ, ਅੱਜ ਉੱਥੇ ਮੌਜੂਦ ਸੀ, ਮੇਰੇ ਸਾਹਮਣੇ ਹੀ ਭੇਜੇ ਹੋ ਤੁਸੀਂ, ਮੇਰੀ ਹਾਜ਼ਰੀ 'ਚ ਭੇਜੇ ਗਏ ਹੋ ਤੁਸੀਂ ਬੰਦੇ, ਜਿੰਨੇ ਵੀ ਮਤ ਲੋਕ ਚ ਆਏ ਹੋਏ ਨੇ ਬੇਧਰ, ਜਿੰਨੇ ਆਉਣੇ ਨੇ ਉਹ ਵੀ ਮੈਨੂੰ ਦੱਸਿਆ ਹੋਇਆ ਉਹਨਾਂ ਨੇ ਵੀ ਐਸੇ ਲਿਸਟ ਦੇ ਆਉਣੇ ਨੇ।
ਹਾਂ, ਪ੍ਰਸਾਦੇ ਛਕਾ ਦਿਓ ਦਵਾ ਦਵ ਉਧਰ ਨੂੰ ਬਹਾ ਕੇ। ਰਾਮੇ ਰਾਮ ਭਜ ਰਾਮ ਬੇਮੁਖ ਹੋਇਆ ਰਾਮ ਤੇ ਲੱਗਣ ਜਨਮ ਵਿਜੋਗ, ਖੰਨੇ ਕੌੜੇ ਹੋ ਗਏ ਜਿਤਨੇ ਮਾਇਆ ਭੋਗ। ਸਰਬ ਪਾਪੋ ਹਰੋ ਹਰਿ ਹਰ ਹਰ ਨਾਮ ਜਪੇਂਦੇ ਕੁਛ ਨਾ ਕਹੇ ਜਮਕਾਲ। ਨਾਨਕ ਤਨ ਮਨ ਸੁਖੀ ਵਸੇ ਅੰਤ ਮਿਲੇ ਗੋਪਾਲ। ਭੈ ਨਾਸਣ ਦੁਰਮਤਿ ਹਰੇ ਕਲਬ ਮੇ ਹਰ ਕਾ ਨਾਮ, ਨਿਹਦਨ ਜੋ ਨਾਨਕ ਭਜੇ ਸਫਲ ਹੋਏ ਸਭ ਕਾਮ। ਲਿਖਤ ਦਾ ਮੈਨੂੰ ਪਤਾ ਹੀ ਪਤਾ, ਬੋਲੋ ਚਾਹੇ ਨਾ ਬੋਲੋ। ਆ ਜੀਵ ਮੇਰੇ ਸਾਹਮਣੇ ਭੇਜੇ ਗਏ ਨੇ, ਮੇਰੀ ਮੌਜੂਦਗੀ 'ਚ ਭੇਜੇ ਗਏ ਨੇ। ਮੈਂ ਤਾਂ ਹੀ ਜਿਹੀਆਂ ਗੱਲਾਂ ਸੋਹਣੀਆਂ ਤੁਹਾਡੇ ਨਾਲ ਕਰਦਾ ਸੀ। ਇਹੀ ਜਿਹੀ ਗੱਲ ਕਦੇ ਸੋਹਣੀ ਨਹੀਂ ਤੁਹਾਡੇ ਨਾਲ ਕਰਨੀ, ਨਾ ਕਿਸੇ ਨੂੰ ਕਰਾਉਣੀ। ਸਾਰੇ ਤੋਂ ਪਿਓਰ ਵਾਦਾ ਵੀ ਹਾਂ ਹੈ ਕਿ ਨਾ ਹੈ, ਹੈ ਨਹੀਂ। ਦੀਨੀ ਹੈ, ਦੀਨੀ ਤੇਰੀ ਅੱਖ ਬਦਲੀ ਉਤਲੇ ਮਨੋਂ ਦੇ ਬੜੀਆਂ। ਝੂਠ ਬੋਲਣਾ ਕਹਿ ਦੋ ਠੀਕ ਹੈ। ਵਾਹਿਗੁਰੂ ਨੂੰ ਜਪਣ ਵਾਲੇ, ਅਕਾਲ ਪੁਰਖ ਨੂੰ ਜਪਣ ਵਾਲੇ, ਸੱਚੇ ਪਾਤਸ਼ਾਹ ਨੂੰ ਜਪਣ ਵਾਲੇ। ਇਹਨਾਂ ਗੱਲਾਂ ਤੋਂ ਤੁਸੀਂ ਇੱਕ ਗੇੜਾ ਮੈਂ ਲੱਖ ਗੇੜਾ ਪਤਾ, ਇੱਕ ਗੇੜਾ ਵੀ ਹਾਂ ਨਹੀਂ ਕਹਿ ਸਕਦੇ ਜੀ। ਜਿੰਨੇ ਵੀ ਇੱਥੇ ਬੈਠੇ ਇੱਕ ਗੇੜਾ ਵੀ ਹਾਂ ਨਹੀਂ ਕਹਿੰਦੇ ਅਸੀਂ ਵਾਹਿਗੁਰੂ ਨੂੰ ਜਪਣ ਵਾਲੇ, ਜਾਂ ਅਕਾਲ ਪੁਰਖ ਨੂੰ ਜਪਣ ਵਾਲੇ ਆ, ਜਾਂ ਦਸੇ ਗੁਰੂਆਂ ਨੂੰ ਜਪਣ ਵਾਲੇ ਆ, ਜਾਂ ਗੁਰਬਾਣੀ ਨੂੰ ਮੰਨਣ ਵਾਲੇ ਆ। ਇੱਕ ਵੀ ਨਹੀਂ ਤੁਹਾਡੇ ਚੋਂ ਕੋਈ ਹੈ ਗੁਰਬਾਣੀ। ਸਿਆਣੇ ਕਹਿੰਦੇ ਹੁੰਦੇ ਸੀ 75 76 75 76 ਦੇ ਹੋ ਗਏ। ਛੋਟੇ ਛੋਟੇ ਨੇ ਸੁਣੀ ਹੋਈ ਕਹਾਣੀਆਂ, ਲੋਕ ਤਾਂ ਜੰਮੇ ਹੋਏ 10 ਵਾਰ ਕਰਨ ਚਲੇ ਗਏ। ਕੱਲ੍ਹ ਦੀ ਨਵੀਆਂ ਗੁੱਡੀਆਂ ਨਵੇਂ ਪਟੋਲੇ, ਕੋਈ ਵੀ ਨਹੀਂ ਮੰਨਦਾ। ਸਰਪੰਚ ਸਾਹਿਬ ਬਹੁਤ ਨੂੰ ਦੇਖਿਆ ਉਧਰ ਆਪਣੇ ਇਲਾਕੇ 'ਚ ਸਾਰੇ ਕੋਈ ਨਹੀਂ ਮੰਨਦਾ, ਕੋਈ ਨਹੀਂ ਕਹਿੰਦਾ ਵਾਹਿਗੁਰੂ। ਮੈਂ ਤਾਂ ਹਜ਼ਾਰਾਂ ਹੀ ਕਹਿੰਦਾ ਵਾਹਿਗੁਰੂ ਵਾਹਿਗੁਰੂ ਜਪਦੇ ਹੋ ਭਾਈ। ਨਾ ਜੀ, ਐਂ ਹਿਲਾ ਦਿੰਦੇ ਨੇ ਸਾਡੇ ਦੇ ਸਾਰੇ, ਐਂ ਹਿਲਾਉਂਦੇ ਦੇਖੇ ਵੀ ਨਹੀਂ। ਇਹਨਾਂ 'ਚ ਵੀ ਕਈ ਸਿਰ ਲਾ ਗਏ। ਚੌਧਰੀ ਤਾਂ ਊਂ ਮੰਨਦਾ ਕੋਈ ਨਹੀਂ, ਵਾਹਿਗੁਰੂ ਦੇ ਨਾਮ ਨੂੰ ਕੋਈ ਨਹੀਂ ਮੰਨਦਾ। ਤੇ ਵਾਹਿਗੁਰੂ ਵਾਹਿਗੁਰੂ ਜਪਦੇ ਹੋ ਭਾਈ, ਦਸੇ ਗੁਰੂ ਪਾਤਸ਼ਾਹੀਆਂ ਨੂੰ ਮੰਨਦੇ ਹੋ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ ਤੁਸੀਂ ਲੋਕ। ਇੱਕ ਨਹੀਂ ਕਹਿੰਦਾ, ਇੱਕ ਨਹੀਂ ਕਹਿ ਸਕਦਾ ਇਹਨਾਂ ਚੋਂ ਹੁਣ, ਕਿਉਂ ਮੰਨਦੇ ਨਹੀਂ।
ਇਹ ਪਹਿਲਿਆਂ ਦੇ ਚੰਦ ਦੋ ਦੇ ਮੁਤਾਬਕ ਵੱਧ ਨੇ। ਸ਼ੰਖ ਮੂਰਖਾਂ ਦਾ, ਮੂਰਖਾਂ ਵਾਲੀ ਕਹਾਣੀ ਹੈ। ਤੇ ਜਦੋਂ ਦੱਸਣਾ ਹੀ ਕੁਛ ਨਹੀਂ। ਪਹਿਲੇ ਦੇਸ਼ ਚ ਆਏ ਹੋਏ ਨੇ ਸ਼ੰਖ ਮੂਰਖਾਂ ਦੇ, ਸ਼ੰਖ ਚੋਰ ਹਰਾਮ ਕਰ, ਹਰਾਮਖੋਰੀ ਕਰਨ ਵਾਲੇ ਬੰਦੇ, ਕਿਸੇ ਨੂੰ ਮੰਨਣ ਵਾਲਾ ਨਹੀਂ ਹੈ ਜੀਵਾਂ 'ਚ। ਇਹਨਾਂ ਜੀਵਾਂ 'ਚੋਂ ਇੱਕ ਵੀ ਕਿਸੇ ਪਰਮਾਤਮਾ ਨੂੰ ਮੰਨਣ ਵਾਲਾ ਨਹੀਂ ਹੈ, ਕਿਸੇ ਵੀ ਦੇਵੀ ਦੇਵਤੇ ਨੂੰ ਮੰਨਣ ਵਾਲਾ ਨਹੀਂ ਹੈ। ਪੁੱਛ ਲਓ ਆ ਬੱਚੇ ਨੂੰ, ਤੁਹਾਡੇ ਮੂੰਹ ਤੇ ਹੀ ਨਹੀਂ। ਭਾਈ ਕਿਸੇ ਚੀਜ਼ ਨੂੰ ਮੰਨਣ ਵਾਲੇ ਤੁਹਾਡੇ ਹੈਗੇ, ਬਾਂਹ ਖੜੀ ਕਰੋ। ਜਿੰਨੇ ਵੀ ਅਸੀਂ ਮਤ ਲੋਕ ਦੇ ਧਾਰੀ ਜੀਵ ਆਏ ਹੋਏ, ਤੈਨੂੰ ਵੀ ਮੰਨਣ ਵਾਲੇ ਨਹੀਂ, ਹੋਰ ਤਾਂ ਕਿਹਨੂੰ ਮੰਨਣਾ ਯਾਰ। ਤੈਨੂੰ ਮੰਨਦੇ ਹੋ ਤੁਸੀਂ ਆਪਣੇ ਨੂੰ? ਤੇਰਾ ਮਾਣ ਕਰਦੇ ਹੋ ਆਪ ਲੋਕ?
ਜੈ ਜੈ ਹੈਗੇ।
ਉਹ ਮਿਸਤਰੀ ਨੂੰ ਬੁਲਾਉਣਾ, ਉਹਨੂੰ ਕਹੀ ਆਪਣੇ ਉਹ ਦਿਆਲਦਾਸ ਨੂੰ ਕਹੋ ਮਿਸਤਰੀ ਬੁਲਾ ਕੇ ਲਿਆਉਣਾ, ਜਿਹੜਾ ਮੰਦਰ ਕਹਿੰਦਾ ਸੀ ਮੰਦਰ ਦੀ ਨਿਉ ਰੱਖਣੀ। ਵਧੀਆ।
ਮਿਸਤਰੀ ਨੂੰ ਕਹਿੰਦੇ ਜੀ, ਮਿਸਤਰੀ ਨੂੰ ਬੁਲਾ ਲਓ ਕਹਿੰਦੇ।
ਉਹ ਮਿਸਤਰੀ ਕਿੱਥੇ ਤੇਰਾ?
ਉਹ ਬਲਾਚੌਰ ਦਾ ਮਹਾਰਾਜ।
ਮੈਂ ਜਿਹੜਾ ਆਪਣਾ ਦੇਵ
ਦੇ ਉੱਥੇ ਹੀ ਹੈਗਾ ਜੀ, ਬੁਲਾਉਣਾ ਉਹਨੂੰ।
ਆਹੋ, ਕਹਿੰਦੇ ਮੈਨੂੰ ਨਿਉ ਰੱਖਣੀ ਹੈ।
ਹਾਂਜੀ।
ਅਸੀਂ ਰਿਆਲ ਜਾਣ ਦੀ ਇਜਾਜ਼ਤ ਮੰਗੀ ਜਾਵੇ।
1 ਰੁਪਈਏ ਨਾਲ 400-500 ਦਾ ਫਾਇਦਾ ਹੈ।
ਸਾਡੇ ਮਹਾਰਾਜ।
ਦਾਲ
ਫਾਇਦਾ ਚੱਲਦੀ ਹੈ।
ਸਾਰਿਆਂ ਨੂੰ ਮਿਲ ਕੇ ਆਉਂ, ਜਦੋਂ ਵੀ ਆਏ ਸਾਰਿਆਂ ਨੂੰ ਦਿਖਾ ਦਿਓ ਤਾਂ ਦਿਖਦੀ ਲੈ।
ਨਾ, ਅਸੀਂ ਤੁਹਾਨੂੰ ਮਿਲੂਗੇ ਮਹਾਰਾਜ ਉੱਥੇ ਤੁਸੀਂ।
ਮੈਂ ਤਾਂ ਕਰਨਾ ਮਾਰ ਲੱਗਦਾ ਮੈਂ ਘਰੇ ਮਿਲ ਕੇ ਆਇਆ ਸਾਨੂੰ ਨਾਲੇ ਤਾਂ ਨਾਲੇ 150 ਬੰਦਾ ਹੋਰ ਨਾਲ ਚਾਹ ਪਾਣੀ ਪਿਲਾਵੋਗੇ, ਮੈਂ ਇਕੱਲਾ ਵੀ ਨਹੀਂ ਆਊ।
ਨਾ ਨਾ, ਅਸੀਂ ਤਾਂ ਗਊਸ਼ਾਲਾ ਮਾ ਬੁਲਾਣਾ ਤੁਹਾਨੂੰ। ਨਾ ਨਾ।
ਖੁਸ਼ੀਆਂ ਖੁਸ਼ੀਆਂ ਨਾ ਆਊ ਤੁਹਾਡੇ ਘਰਾਂ ਨੂੰ। ਕਿਤੇ ਨਾਰਾਜ਼ਗੀ, ਮੈਂ ਨਾਰਾਜ਼ਗੀ ਰੱਖਣੀ ਹੈ ਤੁਹਾਡੇ ਨਾਲ। ਲਾਲਾ, ਮੈਂ ਤਾਂ ਤੁਹਾਡੇ ਸ਼ਹਿਰ 'ਚ ਪਹਿਲਾਂ ਵੀ ਬਸ ਗਿਆ 8-9 ਸਾਲ, ਪਖੀਰੀਆ ਮੱਲ ਹੁੰਦੇ
ਗਊਸ਼ਾਲਾ 'ਚ ਚਾਹੁੰਦੇ ਹਾਂ ਅਸੀਂ ਅੱਜ ਜੇਕਰ।
9 ਸਾਲ ਰਹੇ ਹਾਂ।